ਹਾਂਜੀ, ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਲੋਕ ਗੀਤਾਂ ਨੂੰ ਸੁਣਦੇ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਐਪਰੀਸ਼ੀਏਟ ਕਰਦੇ ਨੇ ਤੇ ਉਹਨਾਂ ਵਿੱਚ ਗਲਤੀਆਂ ਕੱਢਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ, ਸਾਨੂੰ ਗਲਤੀਆਂ ਨੂੰ ਦੂਰ ਕਰਨ ਲਈ ਸਲਾਹਾਂ ਦਿੰਦੇ ਨੇ। ਤੇ ਅੱਜ ਫਿਰ ਅਸੀਂ ਤੁਹਾਡੇ ਹੌਸਲੇ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਪਹੁੰਚਾਓਗੇ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਅੰਮੀਏ ਨੀ ਮੇਰੀ ਸੋਹਣੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ ਨੀ ਮੇਰੀ ਰਾਣੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ। ਰੱਖੀਆਂ ਨਾ ਰਾਜੇ ਰਾਣੀਆਂ ਧੀਆਂ, ਕਿੰਜ ਰੱਖਾਂ ਤੈਨੂੰ ਕੋਲ ਨੀ ਮੇਰੀ ਰਾਣੀਏ ਧੀਏ, ਕਿੰਜ ਰੱਖਾਂ ਤੈਨੂੰ ਕੋਲ। ਦਾਦਾ ਤਾਂ ਮੇਰਾ ਚੁੱਪ ਖਲੋਤਾ, ਕੁਝ ਦਿਨ ਰੱਖ ਲੈ ਹੋਰ ਜੀ ਮੇਰੇ ਰਾਜਿਆ ਦਾਦਾ, ਕੁਝ ਦਿਨ ਰੱਖ ਲੈ ਹੋਰ। ਦਾਦੇ ਤੇਰੇ ਦਾ ਵਸ ਨਹੀਂ ਓ ਚੱਲਦਾ, ਭੂਆ ਵੀ ਦਿੱਤੀਆਂ ਤੋਰ ਨੀ ਮੇਰੀ ਪਿਆਰੀ ਜੀ ਲਾਡੋ, ਭੂਆ ਵੀ ਦਿੱਤੀਆਂ ਤੋਰ। ਬਾਬਲ ਮੇਰਾ ਲੁਕ ਲੁਕ ਰੋਵੇ, ਕੁਝ ਦਿਨ ਰੱਖ ਹੋਰ ਵੇ ਮੇਰੇ ਧਰਮੀ ਬਾਬਲ, ਕੁਝ ਦਿਨ ਰੱਖ ਲੈ ਹੋਰ। ਬਾਬਲ ਤੇਰੇ ਸੀਨੇ ਪੱਥਰ ਧਰਿਆ, ਰੱਖ ਨਹੀਂ ਓ ਸਕਦਾ ਕੋਲ ਨੀ ਮੇਰੀ ਲਾਡਲੀ ਧੀਏ, ਰੱਖ ਨਹੀਂ ਓ ਸਕਦਾ ਕੋਲ। ਵੀਰਾ ਤਾਂ ਮੇਰਾ ਚੁੱਪ ਨਾ ਹੋਵੇ, ਕੁਝ ਦਿਨ ਰੱਖ ਲੈ ਹੋਰ ਵੇ ਮੇਰੇ ਰਾਜਿਆ ਵੀਰਾ, ਕੁਝ ਦਿਨ ਰੱਖ ਲੈ ਹੋਰ। ਰੱਖੀ ਨਾ ਜਾਏ ਮੈਨੂੰ ਭਾਈਆਂ ਤੋਂ ਪਿਆਰੀ, ਕਿੰਜ ਰੱਖਾਂ ਤੈਨੂੰ ਕੋਲ ਨੀ ਮੇਰੀ ਰਾਣੀਏ ਭੈਣੇ, ਕਿੰਜ ਰੱਖਾਂ ਤੈਨੂੰ ਕੋਲ। ਗੁੱਡੀਆਂ ਪਟੋਲਿਆਂ ਦਾ ਵਾਸਤਾ ਅੰਮੀਏ, ਕੁਝ ਦਿਨ ਰੱਖ ਲੈ ਹੋਰ ਨੀ ਮੇਰੀ ਭੋਲੀਏ ਅੰਮੀਏ, ਕੁਝ ਦਿਨ ਰੱਖ ਲੈ ਹੋਰ। ਝੋਲੀਆਂ ਭਰ ਕੇ ਦੁਆਵਾਂ ਤੂੰ ਲੈ ਜਾ, ਦੇ ਨਹੀਂ ਹੋ ਸਕਦੀ ਕੁਝ ਹੋਰ ਨੀ ਸੁਣ ਅਮੜੀ ਦੀਏ ਜਾਈਏ, ਦੇ ਨਹੀਂ ਹੋ ਸਕਦੀ ਕੁਝ ਹੋਰ। ਅੰਮੀਏ ਨੀ ਮੇਰੀ ਸੋਹਣੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ ਨੀ ਮੇਰੀ ਰਾਣੀ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ।
ਧੰਨਵਾਦ।